ਤੇ ਅੱਜ ਕੱਲ੍ਹ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਆ ਕਿ ਆਪਣੀਆਂ ਬੱਚੀਆਂ ਨੂੰ ਤੁਸੀਂ ਸਿਖਾਉਣੀ ਹੈ, ਉਹ ਹੈ ਇਕੱਲੇ ਰਹਿਣਾ। ਇਹ ਵੀਡੀਓ ਸਿਰਫ ਇਸੇ ਚੀਜ਼ ਤੇ ਬਣਾਈ, ਇੱਕ ਮੇਨ ਪੁਆਇੰਟ ਤੇ, ਕਿ ਆਪਣੀ ਬੇਟੀ ਨੂੰ ਇਕੱਲੇ ਰਹਿਣ ਦੀ ਜਾਚ ਸਿਖਾਓ। ਪੁਰਾਣੇ ਜ਼ਮਾਨੇ ਦੇ ਵਿੱਚ ਕੁੜੀਆਂ ਨੂੰ ਸਬਕ ਸਿਖਾਉਣ ਦੇ ਲਈ ਉਹਨਾਂ ਨੂੰ ਕੀ ਕੀਤਾ ਜਾਂਦਾ ਸੀ? ਸਾੜ ਦਿੱਤਾ ਜਾਂਦਾ ਸੀ ਜਾਂ ਹੋਰ ਘਰੇਲੂ ਹਿੰਸਾ ਜਿਹੜੀ ਕੀਤੀ ਜਾਂਦੀ ਸੀ, ਹੈ ਨਾ? ਪਰ ਅੱਜ ਕੱਲ੍ਹ ਜਿਹੜਾ ਆ ਨਾ, ਜਦੋਂ ਕੋਈ ਬਹੁਤ ਜ਼ਿਆਦਾ ਗੁੱਸੇ 'ਚ ਹੁੰਦਾ ਤੇ ਆਪਣੀਆਂ ਨੂੰਹਾਂ ਨੂੰ ਸਾੜਦੇ ਨਹੀਂ ਆ। ਹੁਣ ਉਹਨਾਂ ਨੂੰ ਮੈਂਟਲੀ ਟੌਰਚਰ ਕਰਦੇ ਆ, ਉਹਨਾਂ ਨੂੰ ਬਿਲਕੁਲ ਕੱਲੀਆਂ ਛੱਡ ਦਿੰਦੇ ਆ। ਉਹਨਾਂ ਨੂੰ ਕੱਲੀਆਂ ਛੱਡ ਦਿੱਤਾ ਜਾਂਦਾ ਆ ਤੇ ਸਾਰਾ ਟੱਬਰ ਇੱਕ ਪਾਸੇ ਹੋ ਜਾਂਦਾ ਆ, ਤਾਂ ਕਿ ਇਹ ਜਿਹੜੀ ਆ ਦੁਖੀ ਹੋ ਕੇ ਮਾਨਸਿਕ ਸੰਤੁਲਨ ਗਵਾ ਬੈਠੇ, ਪਾਗਲ ਹੋ ਜੇ ਜਾਂ ਕਿੱਦਾਂ, ਹੈ ਨਾ? ਤੇ ਇਹੀ ਚੀਜ਼ ਜਿਹੜੀ ਆ, ਤੁਸੀਂ ਆਪਣੀਆਂ ਬੱਚੀਆਂ ਨੂੰ ਇਕੱਲੇ ਰਹਿਣਾ ਸਿਖਾ ਕੇ ਇਸ ਚੀਜ਼ ਤੋਂ ਬਚਾ ਸਕਦੇ ਹੋ। ਜਦੋਂ ਵੀ ਉਹਦਾ ਪਾਲਣ ਪੋਸ਼ਣ ਕਰਨਾ ਅਸੀਂ ਬਚਪਨ ਦੇ ਵਿੱਚ, ਤੇ ਉਸ ਨੂੰ ਇਸ ਤਰੀਕੇ ਦਾ ਬਣਾਓ ਕਿ ਕੋਈ ਉਹਨਾਂ ਦੇ ਨਾਲ ਹੋਵੇ ਚਾਹੇ ਨਾ ਹੋਵੇ, ਉਹ ਖੁਸ਼ ਰਹਿਣ। ਉਹਨਾਂ ਦੀ ਮੂਡ ਦੀ, ਉਹਨਾਂ ਦੀ ਖੁਸ਼ੀ ਦੀ ਚਾਬੀ ਸਿਰਫ ਉਹਨਾਂ ਦੇ ਹੱਥ 'ਚ ਹੋਵੇ, ਨਾ ਕਿ ਦੂਸਰਿਆਂ ਦੇ। ਉਹ ਇਕੱਲੀਆਂ ਰਹਿਣ ਤਾਂ ਵੀ ਖੁਸ਼ ਰਹਿਣ, ਉਹ ਪਰਿਵਾਰ 'ਚ ਰਹਿਣ, ਉਹ ਤਾਂ ਵੀ ਖੁਸ਼ ਰਹਿਣ। ਇਸ ਤਰ੍ਹਾਂ ਦੀ ਜਿਹੜੀ ਆਪਣੀ ਲੜਕੀ ਦਾ ਪਾਲਣ ਪੋਸ਼ਣ ਕਰੋ ਕਿ ਉਹਨਾਂ ਨੂੰ ਕਿਸੇ ਦੀ ਮੌਜੂਦਗੀ ਦਾ ਹੋਣਾ ਨਾ ਹੋਣਾ ਇੱਕ ਬਰਾਬਰ ਹੀ ਲੱਗੇ, ਕਿਉਂਕਿ ਅੱਗੇ ਜਿਹੜੀਆਂ ਆਉਣ ਵਾਲੀਆਂ ਫੈਮਲੀਜ਼ ਆ, ਸਹੁਰੇ ਘਰਾਂ ਦੇ ਵਿੱਚ ਕੁੜੀਆਂ ਨਾਲ ਇਹੋ ਕੁਛ ਹੀ ਹੁੰਦਾ ਆ, ਉਹਨਾਂ ਨੂੰ ਇਕੱਲੀਆਂ ਹੀ ਛੱਡਿਆ ਜਾਂਦਾ ਵਾ। ਤੇ ਜਿਹੜੀਆਂ ਕੁੜੀਆਂ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੀਆਂ ਵਾ, ਉਹ ਆਪਣਾ ਮਾਨਸਿਕ ਸੰਤੁਲਨ ਗਵਾ ਲੈਂਦੀਆਂ ਆ ਤੇ ਫਿਰ ਉਹਨਾਂ ਦੇ ਬੱਚਿਆਂ ਤੇ, ਪਾਲਣ ਪੋਸ਼ਣ ਤੇ, ਉਹਨਾਂ ਦੇ ਪਰਿਵਾਰ ਤੇ, ਹਰ ਇੱਕ ਚੀਜ਼ ਤੇ ਇਹਦਾ ਇਫੈਕਟ ਪੈਂਦਾ। ਮੇਰੀ ਇਸ ਗੱਲ ਨੂੰ ਨੈਗੇਟਿਵਲੀ ਨਾ ਲਿਓ, ਇਸ ਗੱਲ ਨੂੰ ਪੋਜ਼ਿਟਿਵ ਤਰੀਕੇ ਨਾਲ ਲਿਓ ਅਤੇ ਆਪਣੀਆਂ ਬੱਚੀਆਂ ਨੂੰ ਇਕੱਲੇ ਰਹਿਣਾ, ਖੁਸ਼ ਰਹਿਣਾ ਸਿਖਾਓ, ਉਸ ਨੂੰ ਹਰ ਇੱਕ ਸੰਸਕਾਰ ਦਿਓ।